ਪੰਜਾਬ ਸਰਕਾਰ ਵਲੋ ਜਾਰੀ ਦਿਸ਼ਾ ਨਿਰਦੇਸ਼ਾਂ ਅਤੇ ਸ੍ਰੀ ਹਰਮਨਦੀਪ ਹੰਸ ਆਈ.ਪੀ.ਐਸ ਸੀਨੀਅਰ ਕਪਤਾਨ ਪੁਲਿਸ ਜਿਲ੍ਹਾ ਐਸ.ਏ.ਐਸ ਨਗਰ ਦੇ ਹੁਕਮਾਂ ਮੁਤਾਬਕ ਕਾਰਵਾਈ ਕਰਦੇ ਹੋਏ ਜ਼ਿਲ੍ਹੇ ਅੰਦਰ ਗੈਰ ਕਾਨੂੰਨੀ ਅਨਸਰਾਂ ਅਤੇ ਗੈਂਗਸਟਰਾਂ ਤੇ ਨੱਥ ਪਾਉਣ ਲਈ ਵਿੱਢੀ ਗਈ ਖਾਸ ਮੁਹਿੰਮ ਤੇ ਕੀਤੀ ਗਈ ਕਾਰਵਾਈ ਸਬੰਧੀ ਸ੍ਰੀ ਦਿਲਪ੍ਰੀਤ ਸਿੰਘ ਆਈ.ਪੀ.ਐਸ ਕਪਤਾਨ ਪੁਲਿਸ ਸਿਟੀ ਨੇ ਦੱਸਿਆ ਕਿ ਅਕੁੰਸ਼ ਜਿੰਦਲ ਸੁਨਿਆਰ, ਜਿਸ ਦੀ ਦੁਕਾਨ ਫੇਸ 3B2 market Mohali ਵਿਖੇ ਸਥਿਤ ਹੈ, ਉਸ ਨੂੰ ਮੋਬਾਈਲ ਫੋਨ ਰਾਹੀਂ ਕਿਸੇ ਗੈਰ ਕਾਨੂੰਨੀ ਅਨਸਰ ਵੱਲੋਂ ਜਾਨ ਤੋਂ ਮਾਰਨ ਦੀ ਧਮਕੀ ਭਰੀ ਕਾਲ ਕਰਕੇ ਫਿਰੋਤੀ ਦੀ ਮੰਗ ਕੀਤੀ ਗਈ ਸੀ, ਜੋ ਥਾਣਾ ਮਟੌਰ ਵਿਖੇ ਇਸ ਸਬੰਧੀ ਇਤਲਾਹ ਮਿਲਣ ਤੇ ਮੁਕੱਦਮਾ ਨੰਬਰ 182/2025 ਥਾਣਾ ਮਟੌਰ ਦਰਜ ਕੀਤਾ ਗਿਆ ਸੀ, ਜਿਸ ਤਹਿਤ ਕਾਰਵਾਈ ਕਰਦੇ ਹੋਏ ਪ੍ਰਿਥਵੀ ਸਿੰਘ ਚਹਿਲ ਪੀਪੀਐਸ ਡੀਐਸਪੀ ਸਿਟੀ 1 ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਨਿਗਰਾਨੀ ਅਧੀਨ ਇੰਸਪੈਕਟਰ ਅਮਨਦੀਪ ਕੰਬੋਜ, ਮੁੱਖ ਅਫਸਰ ਥਾਣਾ ਮਟੌਰ ਦੀ ਟੀਮ ਵੱਲੋਂ ਟੈਕਨੀਕਲ ਸੋਰਸਾਂ ਦੀ ਮਦਦ ਹਾਸਲ ਕਰਕੇ ਦੋਸ਼ੀ ਨੂੰ ਟਰੇਸ ਕਰਕੇ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਅਜੂਬਾ ਪੁੱਤਰ ਦੀਨਾਨਾਥ ਵਾਸੀ ਪਿੰਡ ਸਤੋਲੀ, ਤਹਿਸੀਲ ਖੇੜਾਗੜ੍ਹ, ਜ਼ਿਲ੍ਹਾ ਆਗਰਾ ਯੂਪੀ, ਹਾਲ ਵਾਸੀ ਪਿੰਡ ਚੰਦੇਰ, ਥਾਣਾ ਚੰਦੇਰ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਜਿਸ ਨੂੰ ਮਾਨਯੋਗ ਅਦਾਲਤ ਮੋਹਾਲੀ ਵਿਖੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੋਂ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। ਆਓ ਦੇਖਦੇ ਹਾਂ ਮੋਹਾਲੀ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੀ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਇਹ ਜੀ ਮੋਹਾਲੀ ਪੁਲਿਸ ਨੂੰ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਜੀ ਦੀ ਅਗਵਾਈ ਹੇਠ ਇੱਕ ਸਫਲਤਾ ਹਾਸਲ ਹੋਈ ਹੈ। ਬੀਤੇ ਦਿਨੀ ਮਿਤੀ 4/11/2025 ਨੂੰ ਅਨਮੋਲ ਜਵੈਲਰਸ 3B2 ਚ ਜਿਹੜੇ ਨੇ, ਉਹਨਾਂ ਨੂੰ ਇੱਕ ਫਿਰੌਤੀ ਦੀ ਮੰਗ ਦੀ ਐਕਸਟੋਰਸ਼ਨ ਕਾਲ ਆਈ ਸੀ 10:15 ਵਜੇ। ਇਸ ਤੋਂ ਬਾਅਦ ਸਾਡੀ ਜਿਹੜੀ ਸਾਰੇ ਥਾਣੇ ਦੀ ਟੀਮਸ, ਐਸਐਚਓ ਮਟੌਰ, ਡੀਐਸਪੀ ਸਿਟੀ 1 ਸਾਹਿਬ, ਸਾਡੀ ਜਿਹੜੀ ਸਪੈਸ਼ਲ ਟੀਮ ਹੈ, ਇਹਨਾਂ ਨੂੰ ਆਪਾਂ ਐਕਟੀਵੇਟ ਕੀਤਾ। ਹਿਊਮਨ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਦੀ ਮਦਦ ਲੈ ਕੇ ਆਪਾਂ ਜਿਹੜਾ ਇਹ ਬੰਦਾ ਹੈ ਜਿਹਨੇ ਫਿਰੌਤੀ ਦੀ ਮੰਗ ਕੀਤੀ ਸੀ, ਇਹਦਾ ਨਾਮ ਹੈ ਅਜੂਬਾ। ਇਹ ਥਾਣਾ ਚੰਦੇਰ, ਅੰਮ੍ਰਿਤਸਰ ਰੂਰਲ ਇਹਦਾ ਨਿਵਾਸੀ ਹੈ ਜੀ। ਇਹਨੂੰ ਆਪਾਂ ਗ੍ਰਿਫਤਾਰੀ ਕੀਤੀ ਹੈ ਇਹਦੀ ਤੇ ਇਹਦੇ ਉੱਤੇ ਜਿਹੜਾ ਪਰਚਾ 182 ਨੰਬਰ ਇਹ ਦਰਜ ਕੀਤਾ। ਮੈਂ ਜਿੰਨੇ ਵੀ ਆਪਣੇ ਇੱਥੇ ਵਪਾਰੀ ਭਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੀ ਸਾਰੀ ਮੋਹਾਲੀ ਪੁਲਿਸ ਪੱਬਾਂ ਭਾਰ ਹੈ ਤੇ ਕੋਈ ਵੀ ਇੱਦਾਂ ਦਾ ਜੇ ਐਕਸਟੋਰਸ਼ਨ ਕਾਲ ਹੈ ਉਹ ਆਉਂਦੀ ਹੈ, ਸਾਡੇ ਸਾਹਮਣੇ ਆਉਣ, ਆਪਾਂ ਉਹਨਾਂ ਨੂੰ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਅਮਲ ਵਿੱਚ ਲਿਆ ਕੇ ਦੇਵਾਂਗੇ। ਤੇ ਮੇਰਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੁਹਾਨੂੰ ਫਿਰ ਤੋਂ ਤੁਹਾਡੇ ਮੀਡੀਆ ਰਾਹੀਂ ਕਿ ਕੋਈ ਵੀ ਇੱਦਾਂ ਦੀ ਜੇ ਘਟਨਾ ਹੁੰਦੀ ਹੈ ਇੱਥੇ, ਕੋਈ ਵੀ ਇੱਦਾਂ ਦੀ ਕਾਲ ਆਉਂਦੀ ਹੈ ਤੇ ਉਹ ਸਾਹਮਣੇ ਆਉਣ ਤੇ ਆਪਾਂ ਜੋ ਵੀ ਉਹਨਾਂ ਦਾ ਜਸਟਿਸ ਉਹਨਾਂ ਨੂੰ ਦਿਵਾਵਾਂਗੇ।
ਕਿੰਨੇ ਰੁਪਏ ਦੀ ਸਰ ਇਹ ਮੰਗੀ ਗਈ ਸੀ ਫਿਰੌਤੀ?
ਇਹ ਫਿਰੌਤੀ ਜੀ ਇਹਨੇ ਕਰੀਬ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਤੇ ਵੈਸੇ
ਸਰ, ਫਿਰੌਤੀ ਮੰਗਣ ਵਾਲੇ ਦੇ ਹੋਰ ਵੀ ਕੋਈ ਮਾਮਲੇ ਦਰਜ ਨੇ ਜੀ?
ਇਹ ਪਹਿਲੀ ਵਾਰੀ ਇਹਨੇ ਕੋਈ ਇੱਦਾਂ ਦਾ ਕੰਮ ਕੀਤਾ। ਇਹ ਬੇਸਿਕਲੀ ਦਿਹਾੜੀਦਾਰ ਬੰਦਾ ਅਤੇ ਇਹ ਉੱਥੇ ਦਿਹਾੜੀਆਂ ਹੀ ਕਰਦਾ ਅਤੇ ਇਹਨੇ ਤਾਂ ਪਹਿਲੀ ਵਾਰ ਇੱਦਾਂ ਦਾ ਕੁਛ
ਠੀਕ ਹੈ।
ਸਰ, ਆਈਡੀਆ ਕਿਵੇਂ ਆਇਆ ਇਹਨੂੰ?
ਕੀਤਾ।
ਕੀ ਇਹਨੂੰ ਦੇਖਿਆ ਕਿਤੇ ਵੀ ਹਾਂ ਇਹ ਸੌਖਾ ਕੰਮ ਆ ਵੀ ਇਸ ਤਰ੍ਹਾਂ ਕਾਲ ਕਰਕੇ ਆਪਾਂ ਪੈਸੇ ਜਲਦੀ ਉਹ ਕਰ ਲਵਾਂਗੇ?
ਬਿਲਕੁਲ, ਮੇ ਬੀ ਕਿਸੇ ਨੂੰ ਇਹ ਲੱਗਦਾ ਹੋਵੇ ਪੁਲਿਸ ਤਫਤੀਸ਼ ਨਹੀਂ ਕਰਦੀ, ਬਟ ਇਹ ਆਪਾਂ ਵਿਦਇਨ ਅ ਵੀਕ ਇਹਨੂੰ ਟਰੇਸ ਕਰਕੇ ਅਤੇ ਬਣਦੀ ਜਿਹੜੀ ਕਾਰਵਾਈ ਕੀਤੀ ਹੈ। ਅਤੇ ਮੇਰਾ ਇਹੀ ਸਟ੍ਰਿਕਟ ਮੈਸੇਜ ਹੈ ਵੀ ਜਿਹੜੇ ਵੀ ਕੋਈ ਇੱਦਾਂ ਦੇ ਮਾੜੇ ਅਨਸਰ ਇੱਦਾਂ ਦਾ ਕੁਛ ਕਰਨ ਦਾ ਸੋਚ ਰਹੇ ਹੈ ਤਾਂ ਆਪਣਾ ਕਿੱਤਾ ਵਾਚ ਲਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
WhatsApp ਕਾਲ ਰਾਹੀਂ ਮੰਗੀ ਸੀ ਸਰ ਇਹਨੇ?
ਨਹੀਂ ਜੀ, Normal call.
ਡਾਇਰੈਕਟ ਕਾਲ ਕੀਤੀ?
Sir, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਦਾ ਜਾ ਰਿਹਾ, ਨਿੱਤ ਦੇ ਹੀ ਕਿਸੇ ਨਾ ਕਿਸੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਹੋਰ ਵੀ ਕੋਈ ਉਪਰਾਲਾ ਕਰ ਰਹੀ ਹੈ, ਅੱਗੇ ਦੀ ਕੋਈ ਰਣਨੀਤੀ ਸੋਚ ਰਹੀ ਹੈ ਕਿ ਇਹਨਾਂ ਨੂੰ ਕਿਵੇਂ ਨੱਥ ਪਾਈ ਜਾਵੇ?
ਬਿਲਕੁਲ ਜੀ, ਸਾਡੇ ਬੇਸਿਕਲੀ ਇਹ ਦੋ ਤਰੀਕੇ ਨਾਲ ਆਪਾਂ ਕਰਦੇ ਹਾਂ। ਇੱਕ ਤਾਂ ਪ੍ਰੀਵੈਂਟਿਵ ਜਿਹੜੇ ਸਾਡੇ ਮੈਜਰਸ ਹੁੰਦੇ, ਪ੍ਰੀਵੈਂਟਿਵ ਮੈਜਰਸ 'ਚ ਇਹ ਹੋ ਗਈ ਆਪਾਂ ਜਿੱਦਾਂ ਚੈਕਿੰਗ ਕਰਾਉਂਦੇ ਹਾਂ ਹੋਟਸਪੋਟਸ ਦੀਆਂ, ਸਾਡੀ ਜਿਹੜੀ ਇੰਟੈਲੀਜੈਂਸ ਦੀਆਂ ਟੀਮਾਂ ਉਹ ਐਕਟੀਵੇਟ ਰਹਿੰਦੀਆਂ, ਆਪਾਂ ਜਿਹੜੇ ਬੇਲ ਆਊਟਸ ਹੈ ਉਹਨਾਂ ਨੂੰ ਮੋਨੀਟਰ ਕਰੀਦਾ, ਸਾਡੀ ਟੈਕਨੀਕਲ ਟੀਮ ਸਰਵੇਲੈਂਸ ਰੱਖਦੀ ਹੈ। ਅਤੇ ਦੂਸਰਾ ਹੈਗਾ ਕਿ ਜੇ ਕੋਈ ਵਕੂਆ ਹੋ ਗਿਆ ਉਹਨੂੰ ਟਰੇਸ ਕਰਨਾ, ਉਹ ਜਿਵੇਂ ਕਿ ਅੱਜ ਇਹ ਆਪਾਂ FIR ਜਿਹੜੀ ਹੈ ਉਹ ਵਿਦਇਨ ਸਟਿਪੂਲੇਟਡ ਟਾਈਮ ਆਪਾਂ ਟਰੇਸ ਕੀਤੀ।
ਜੀ।
ਜੀ।
ਸਰ, ਕਿੰਨੀਆਂ ਕੁ ਕਾਲਸ ਆਉਂਦੀਆਂ ਨੇ ਅਜਿਹੀ ਥ੍ਰੈਟਸ ਦੀਆਂ, ਤੇ ਜ਼ਿਆਦਾਤਰ ਜਿਹੜੀਆਂ ਕਾਲਸ ਹੁੰਦੀਆਂ ਨੇ ਉਹ ਇਸੇ ਤਰੀਕੇ ਨਾਲ ਹੁੰਦੀਆਂ ਜਾਂ ਅਸਲ ਦੇ ਵਿੱਚ ਉਹ ਗੈਂਗਸਟਰ ਵੀ ਹੁੰਦੇ ਨੇ?
ਨਹੀਂ, ਇਹ ਬੇਸਿਕਲੀ ਗੈਂਗਸਟਰਸ ਵੀ ਕਰਾ ਰਹੇ ਹੈ ਅਤੇ ਬਾਕੀ ਜਿਹੜੇ ਮਾੜੇ ਅਨਸਰ ਹੈ, ਮਾੜੇ ਅਨਸਰ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਵੀ ਯੂਜ਼ ਕਰਕੇ ਉਹ ਵੀ ਕਾਲ ਕਰਾ ਰਹੇ ਹੈ।
ਇਸ ਕੇਸ ਦੇ ਵਿੱਚ
ਬਟ ਸਾਡਾ ਇਹੀ ਹੈ ਕਿ ਜਿਹੜੇ ਇੱਕ ਸੈਂਸ ਆਫ ਸਿਕਿਉਰਿਟੀ ਬੰਦਿਆਂ 'ਚ ਬਣੀ ਰਹੇ, ਜਦੋਂ ਇਹ ਟਰੇਸ ਹੁੰਦੇ ਹੈ ਤਾਂ ਲੋਕਾਂ ਨੂੰ ਵਿਸ਼ਵਾਸ ਹੁੰਦਾ ਕਿ ਪੁਲਿਸ ਜਿਹੜੀ ਪੱਬਾਂ ਭਾਰ ਹੈ ਅਤੇ ਉਹ ਕੰਮ ਕਰ ਰਹੀ।
ਸਰ, ਇਸਨੇ ਕਿਹੜੇ ਗੈਂਗਸਟਰ ਦਾ ਨਾਮ ਲਿਆ ਸੀਗਾ ਕਿ ਜਿਵੇਂ ਡਰਾਵਾ ਪਾਉਣ ਵਾਸਤੇ, ਜਿਵੇਂ ਮੈਂ ਫਲਾਣੇ ਗੈਂਗ ਨਾਲ ਆ, ਫਲਾਣੇ ਗੈਂਗ ਨਾਲ ਆ, ਕੁਛ ਨੇ ਕੁਛ ਨਾ ਕੁਛ ਕਿਹਾ ਸੀ?
ਨਹੀਂ, ਇਹਨੇ ਬੇਸਿਕਲੀ ਫਿਰੌਤੀ ਮੰਗੀ ਵੀ ਇੰਨੀ ਫਿਰੌਤੀ ਚਾਹੀਦੀ ਹੈ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ।
सर, ये नोन था उनके, लाइक समवन नोन और कोई इनसाइडर जॉब, नंबर कैसे मिला?
ਕੋਈ ਪੁਰਾਣੀ ਰੰਜਿਸ਼ ਸਰ ਇਹਦੀ ਉਹਦੇ ਨਾਲ ਮਤਲਬ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਨੋਨ ਨਹੀਂ ਜੀ।
ਓਕੇ।
ਬਾਕੀ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ ਤੁਹਾਡੇ ਸਾਹਮਣੇ ਜ਼ਰੂਰ ਲਿਆਵਾਂਗੇ।
ਇੱਕ ਸਰ, ਜਿਹੜੀ FIR ਦੇਰੀ ਨਾਲ ਥੋੜ੍ਹੀ ਜਿਹੀ ਦਰਜ ਹੋਈ ਹੈ 11/11 ਨੂੰ, ਇਹ ਇਸ ਲਈ ਕੀਤੀ ਗਈ ਹੈ ਵੀ ਅਨਨੋਨ ਸੀ ਤਾਂ ਕਰਕੇ?
ਇਹ ਬਿਲਕੁਲ ਇਸੇ ਲਈ ਕੀਤੀ ਗਈ ਸੀ ਕਿ ਕੋਈ ਜ਼ਿਆਦਾ ਉਹਨੂੰ ਪਤਾ ਨਾ ਚੱਲੇ ਜੀ।
ਵੱਡੀ ਰਕਮ ਨਹੀਂ। ਠੀਕ ਹੈ ਸਰ।
ਸਰ, ਮਾਰਕੀਟ ਨੂੰ ਲੈ ਕੇ ਕੀ ਹਦਾਇਤ ਹੈ? ਜਿਵੇਂ ਮਤਲਬ ਹੁੱਲੜਬਾਜ਼ੀ ਹੈ, ਤੁਸੀਂ ਨਾਕੇਬੰਦੀ ਵੀ ਕੀਤੀ ਸੀਗੀ ਕਿ ਉਸ ਨੂੰ ਲੈ ਕੇ, ਹਾਂ, ਕਿਸ ਤਰ੍ਹਾਂ ਦੀ ਸਟ੍ਰੈਟਜੀ?
ਰਾਈਟ ਜੀ, ਮੇਰਾ ਇੱਕ ਤਾਂ ਬੜੀ ਸਖਤ ਚੇਤਾਵਨੀ ਹੈ, ਜਿਹੜੀ ਵੀ ਕੋਈ ਸਾਡੇ ਮਾਰਕੀਟਸ 'ਚ ਹੁੱਲੜਬਾਜ਼ੀ ਕਰਦੇ ਹੈ ਅਤੇ ਕਈ ਵਾਰ ਮੈਨੂੰ ਕਾਫੀ ਜਿਹੜੇ ਸਿਵਿਲੀਅਨਸ ਆ ਉੱਥੇ ਫੈਮਿਲੀਜ਼ ਆ, ਉਹਨਾਂ ਨੂੰ ਕੰਪਲੇਂਟ ਆਉਂਦੀ ਵੀ ਆਪਾਂ ਆਪਣੀ ਫੈਮਿਲੀ ਨੂੰ ਲਿਜਾਣ ਤੋਂ ਕਈ ਵਾਰ ਗੁਰੇਜ਼ ਕਰਦੇ ਹਾਂ ਰਾਤ ਦੇ ਟਾਈਮ। ਅਤੇ ਮੇਰਾ ਉਹਨਾਂ ਨੂੰ ਇੱਕ ਤਾਂ ਪੁਰਜ਼ੋਰ ਮੈਸੇਜ ਹੈ ਵੀ ਤੁਸੀਂ ਜਿਹੜੀ ਮਾਰਕੀਟ ਜਾਣਾ ਜਾਓ, ਜੇ ਕੋਈ ਵੀ ਘਟਨਾ ਇੱਦਾਂ ਦੀ ਤੁਹਾਡੇ ਨਾਲ ਹੁੰਦੀ ਹੈ ਉਹਦਾ ਬਹੁਤ ਸਖਤ ਆਪਾਂ ਐਕਸ਼ਨ ਲਵਾਂਗੇ। ਅਤੇ ਇਹਦਾ ਜੇ ਇਹ ਘਟਨਾ ਇੱਦਾਂ ਦੀ ਹੋਏ ਨਾ, ਉਹ ਕਰਨ ਲਈ ਆਪਾਂ ਬੇਸਿਕਲੀ ਆਲਟਰਨੇਟ ਡੇਜ਼ 'ਤੇ, ਵੀਕਐਂਡਸ 'ਤੇ, ਜਿਹੜੇ ਕੋਈ ਮੇਜਰ ਡੇਜ਼ ਹੈ ਉਹਨਾਂ 'ਤੇ ਰਾਤੀ ਆਪਾਂ ਨਾਕੇ ਲਾਉਂਦੇ, ਡਰਿੰਕ ਐਂਡ ਡਰਾਈਵ ਦੇ ਵੀ ਅਤੇ ਕੋਰਡਨ ਕਰਕੇ ਉਹਨੂੰ ਪੂਰਾ ਪ੍ਰੋਪਰ ਸਾਰਿਆਂ ਦੀ ਵੈਰੀਫਿਕੇਸ਼ਨ ਕਰਦੇ ਹਾਂ। ਇੱਕ ਆਪਾਂ ਆਪਣੀ ਪ੍ਰੈਜ਼ੈਂਸ ਰੱਖੀ ਹੋਈ ਹੈ ਇਹਨਾਂ ਏਰੀਆਜ਼ 'ਚ, ਤੇ ਜਿਵੇਂ ਕਿ ਪਿਛਲੇ ਹਫਤੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਮੈਂ ਆਪ ਵੀ ਗਿਆ ਸੀ, ਤੇ ਇਹ ਆਪਾਂ ਕੰਟੀਨਿਊ ਰੱਖਾਂਗੇ ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਹੇ ਲੋਕਾਂ ਨੂੰ।
ਸਰ, ਲਾਸਟ ਕੁਐਸਚਨ ਹੈ ਜੀ, ਆਪਣਾ ਦਿੱਲੀ ਬਲਾਸਟ ਹੋਇਆ, ਉਸ ਨੂੰ ਲੈ ਕੇ ਪੁਲਿਸ ਪੰਜਾਬ ਵੀ ਹਾਈ ਅਲਰਟ ਤੇ ਆ, ਨਾਲ ਹਰਿਆਣਾ ਵੀ ਹਾਈ ਅਲਰਟ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਹੈ ਮਤਲਬ ਸ਼ਹਿਰ ਨੂੰ ਮਤਲਬ?
ਬਿਲਕੁਲ ਜੀ, ਇਹ ਹੋਈ ਹੈ ਤੇ ਹਾਈ ਅਲਰਟ ਹੈ। ਉਹਦੇ ਰਿਗਾਰਡਿੰਗ ਆਪਾਂ ਇੱਕ ਤਾਂ ਜਿੰਨੇ ਵੀ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨਸ ਹੈ, ਜਿਹੜੀ ਕੋਈ ਸਰਕਾਰੀ ਬਿਲਡਿੰਗਸ ਹੈ, ਥਾਣਿਆਂ ਦੀ ਸਿਕਿਉਰਿਟੀ, ਏਰੀਆ ਡੋਮੀਨੇਸ਼ਨ, ਇਹ ਸਾਰਾ ਕੁਝ ਸਾਡੇ ਧਿਆਨ 'ਚ ਹੈ ਤੇ ਉਹ ਆਪਾਂ ਕਰ ਵੀ ਰਹੇ ਹਾਂ। ਰਾਤੀ ਵੀ ਆਪਾਂ ਆਪ ਨਾਕੇ 'ਤੇ, ਮੈਂ ਵੀ ਬਾਹਰ ਸੀਗਾ, ਡੀਐਸਪੀ ਸਾਹਿਬ ਵੀ ਬਾਹਰ ਸੀਗੇ, ਤੇ ਆਪਾਂ ਮੋਹਾਲੀ ਪੁਲਿਸ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਆਪਣੇ ਏਰੀਆ 'ਚ ਆਪਾਂ ਪੂਰਾ ਡੋਮੀਨੇਟ ਕਰਕੇ ਰੱਖਾਂਗੇ ਤੇ will try ਕਿ ਇੱਦਾਂ ਦਾ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਸਾਡੇ ਏਰੀਆ 'ਚ ਨਾ ਹੋਵੇ।
ਸਰ, ਮਨਿੰਦਰ ਸੋਢੀ ਵਾਲੇ ਕੇਸ 'ਚ ਕੋਈ ਅਪਡੇਟ ਹੈ ਸਰ, ਜਿਹੜੀ ਫਾਇਰਿੰਗ ਹੋਈ ਸੀਗੀ 7 ਫੇਜ਼ 'ਤੇ?
ਉਹ ਜੀ, ਉਹ ਵੀ ਅਪਡੇਟ ਤੁਹਾਨੂੰ ਜਲਦੀ ਦਿੱਤੀ ਜਾਏਗੀ।
ਠੀਕ ਹੈ।